ਫਰੀਦਕੋਟ ਦੇ ਭੋਲੂਵਾਲਾ ਰੋਡ ਦੇ ਰਹਿਣ ਵਾਲੇ ਲੋਕਾਂ ਨੇ ਆਪਣੀਆਂ ਸਮੱਸਿਆਵਾਂ ਨੂੰ ਲੈ ਕੇ ਮੀਡੀਆ ਦੇ ਰੂਬਰੂ ਹੁੰਦਿਆਂ ਦੱਸਿਆ ਹੈ ਕਿ ਉਹਨਾਂ ਦੀਆਂ ਸਮੱਸਿਆਵਾਂ ਨੂੰ ਲਗਾਤਾਰ ਅਣਡਿੱਠਾ ਕੀਤਾ ਜਾ ਰਿਹਾ ਹੈ। ਮਹੱਲਾ ਨਿਵਾਸੀਆਂ ਦਾ ਕਹਿਣਾ ਹੈ ਕਿ ਗਲੀਆਂ ਦੀ ਹਾਲਤ ਕਾਫੀ ਸਮੇਂ ਤੋਂ ਖਰਾਬ ਹੈ, ਪਰ ਇਸ ਦੇ ਬਾਵਜੂਦ ਵੀ ਕੋਈ ਵੀ ਠੋਸ ਕਾਰਵਾਈ ਨਹੀਂ ਕੀਤੀ ਜਾ ਰਹੀ। ਕਿੰਨੀਆਂ ਸਰਕਾਰਾਂ ਆਈਆਂ, ਸਾਡਾ ਕਿਸੇ ਸਰਕਾਰ ਨੇ ਕੋਈ ਵੀ ਸਾਰ ਨਹੀਂ ਲਈ। ਲੋਕਾਂ ਦਾ ਕਹਿਣਾ ਹੈ ਕਿ ਇਸ ਮੌਕੇ ਲੋਕਾਂ ਦਾ ਕਹਿਣਾ ਹੈ ਕਿ ਜਦੋਂ ਵੀ ਅਸੀਂ ਪੰਚਾਇਤ ਨੂੰ ਗਲੀ ਬਣਾਉਣ ਬਾਰੇ ਪੁੱਛਦੇ ਹਾਂ ਤਾਂ ਉਹ ਹਰ ਵਾਰ ਉਹਨਾਂ ਵੱਲੋਂ ਭਰੋਸਾ ਦਿੱਤਾ ਜਾਂਦਾ ਹੈ, ਪਰ ਗਲੀਆਂ ਨਹੀਂ ਬਣਾਈਆਂ ਜਾਂਦੀਆਂ। ਹਾਲਾਂਕਿ ਗਲੀਆਂ ਵਿੱਚ ਨਿਰਮਾਣ ਲਈ ਇੱਟਾਂ ਵੀ ਆਈਆਂ ਹਨ, ਪਰ ਫਿਰ ਵੀ ਨਿਰਮਾਣ ਕਾਰਜ ਅਟਕਿਆ ਹੋਇਆ ਹੈ। ਇਸ ਦੌਰਾਨ ਸਥਾਨਕ ਵਸਨੀਕਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤੇ ਜਾ ਰਹੇ ਵਿਕਾਸ ਕਾਰਜਾਂ ਲਈ ਖੁੱਲ੍ਹ ਕੇ ਸ਼ਲਾਘਾ ਕਰਦਿਆਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜੋ ਵੀ ਕੰਮ ਕੀਤੇ ਜਾ ਰਹੇ ਹਨ, ਉਹ ਪਹਿਲਾਂ ਕਿਸੇ ਵੀ ਸਰਕਾਰ ਵੱਲੋਂ ਨਹੀਂ ਕੀਤੇ ਗਏ। ਉਹਨਾਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਮੁਹੱਲੇ ਦੀ ਸਮੱਸਿਆ ਵੱਲ ਤੁਰੰਤ ਧਿਆਨ ਦਿੱਤਾ ਜਾਵੇ। ਜਦੋਂ ਇਸ ਸੰਬੰਧੀ ਮੈਂਬਰ ਪੰਚਾਇਤ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਸਥਾਨਕ ਲੋਕਾਂ ਦੀ ਇੱਕੋ ਮੰਗ ਹੈ ਕਿ ਗਲੀਆਂ ਨਾਲੀਆਂ ਬਣਾਈਆਂ ਜਾਣ। ਜਦੋਂ ਸਾਡੇ ਰਿਪੋਰਟਰ ਨੇ ਮੌਜੂਦਾ ਸਰਪੰਚ ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਹੈ ਕਿ ਵੈਸੇ ਤਾਂ ਕੰਮ ਚੱਲ ਰਹੇ ਹਨ, ਪਰ ਜਿੱਥੇ ਕੋਈ ਵੀ ਕੰਮ ਅਧੂਰਾ ਹੈ, ਜਲਦ ਹੀ ਉਸ ਦੀ ਸ਼ੁਰੂਆਤ ਕੀਤੀ ਜਾਵੇਗੀ। ਇਸ ਮੌਕੇ ਤੇ ਮਹੱਲਾ ਨਿਵਾਸੀਆਂ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਤੁਸੀਂ ਵੀ ਦੇਖੋ ਫਰੀਦਕੋਟ ਤੋਂ ਗੁਰਪ੍ਰੀਤ ਪੱਕਾ ਦੀ ਇਹ ਵਿਸ਼ੇਸ਼ ਰਿਪੋਰਟ। ਜੇਕਰ ਤੁਸੀਂ ਸਾਡੇ Punjab Time Channel ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬਰ, ਲਾਈਕ, ਕਮੈਂਟ, ਸ਼ੇਅਰ ਕਰੋ ਤਾਂ ਜੋ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ।
ਕੀ ਨਾਮ ਹੈ ਗਿਆਨੀ ਤੁਹਾਡਾ?
ਮੇਰਾ ਨਾਮ ਸੁਖਪਾਲ ਆ ਜੀ।
ਕੀ ਸਮੱਸਿਆ ਤੁਹਾਨੂੰ?
ਮੇਰਾ ਪਿੰਡ ਮਲੂਕਾ ਹੈ, ਇੱਥੇ ਮੈਂ ਕਿਰਾਏ ਤੇ ਰਹਿੰਦਾ।
ਕੀ ਸਮੱਸਿਆ ਕੀ?
ਮੇਰੀ ਸਮੱਸਿਆ ਇਹ ਹੈ, ਜਿੰਨੀਆਂ ਗਲੀਆਂ ਹੈ, ਇਹਨਾਂ ਪਾਣੀ ਦਾ ਨਿਕਾਸ ਨਿਕਲਣਾ ਚਾਹੀਦਾ। ਪਾਣੀ ਹੁਣ ਬਾਰਾਂ ਦੇ ਮੂਹਰੇ ਡੋਲਦੇ ਆ, ਕਿੱਥੇ ਪਾਣੀ ਇਹਨਾਂ ਦਾ ਕਿੱਧਰ ਨਿਕਲੇ? ਕੋਈ ਗਲੀ ਨਹੀਂ ਕੋਈ ਸਾਫ਼ ਆ, ਕੁਛ ਨਹੀਂ ਗਾ। ਉੱਚੀਆਂ ਨੀਵਾਂ ਗਲੀਆਂ, ਰਾਤ ਨੂੰ ਡਿੱਗਦੇ ਢਹਿੰਦੇ ਹੁੰਦੇ ਆ। ਇਹੀ ਭਲਾ ਕਰੋ, ਗਰੀਬ ਬੱਚੇ ਆ ਇਹ, ਪਾਣੀ ਦਾ ਨਿਕਾਸ ਨਾ ਕਰੋ ਕਿਸੇ ਪਾਸੇ, ਗਲੀਆਂ ਬਣਾ ਦਿਓ।
ਕਿੰਨੇ ਚਿਰ ਤੋਂ ਰਹਿ ਰਹੇ ਹੋ ਤੁਸੀਂ ਇੱਥੇ?
ਮੈਂ ਤਾਂ ਜੀ, ਮੁੰਡਾ ਤਾਂ ਮੇਰਾ ਬਹੁਤ ਛੇ ਸੱਤ ਸਾਲ ਦਾ ਰਹਿੰਦਾ ਤੇ ਮੈਨੂੰ ਤਾਂ ਮਹੀਨੇ ਤਿੰਨ ਹੋਇਆ ਰਹਿੰਦੇ ਨੂੰ। ਹਾਂਜੀ, ਆਪਾਂ ਮੈਂ ਹਾਲ ਵੇਖੀ ਜਾਂਦਾ ਵੀ ਕੀ ਹਾਲ ਹੈ ਇਹ ਗਲੀਆਂ ਦਾ, ਡਿੱਗਦੇ ਢਾਂਦੇ ਆਉਣੇ ਆ।
ਠੀਕ। ਕੀ ਮੰਗ ਹੈ?
ਮੰਗ ਇਹ ਵੀ ਗਲੀਆਂ ਦਾ ਪਾਣੀ ਜਿਹੜਾ ਨਾ, ਪਾਣੀ ਦਾ ਖਾਲੀਆਂ ਬਣਨ, ਪੱਕੀਆਂ ਗਲੀਆਂ ਤੇ ਗਲੀਆਂ ਪੱਕੀਆਂ ਹੋ ਜਾਣ, ਤਿੰਨ ਚਾਰ ਗਲੀਆਂ ਇਹ। ਆਪਣੀ ਮੰਗ ਇਹ ਆ, ਹੋਰ ਕੋਈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਹੈ ਤੁਹਾਡਾ?
ਸਵਰਨ ਕੌਰ।
ਅਹ ਕਿੱਥੇ ਰਹਿੰਦੇ ਹੋ?
ਇੱਥੇ ਭੋਲਾ ਰੋਡ ਤੇ।
ਕੀ ਸਮੱਸਿਆ ਤੁਹਾਨੂੰ?
ਸਮੱਸਿਆ ਸਾਨੂੰ ਇਹੋ ਜੀ, ਸਾਡੀਆਂ ਗਲੀਆਂ ਨਾਲੀਆਂ ਬਣਨ, ਪਾਣੀ ਪਲਾਟਾਂ 'ਚ ਜਾਂਦਾ ਲੋਕਾਂ ਦੇ ਤੇ ਉਹ ਵੀ ਅਗਲੇ ਲੜਦੇ ਨੇ।
ਹੂੰ।
ਜਦੋਂ ਪਾਣੀ ਅਸੀਂ ਛੱਡੀ ਦਾ ਪਲਾਟਾਂ 'ਚ, ਜਿੱਦਣ ਉਹ ਵਲੇ ਗਏ ਤੇ ਉਦਣ ਅਸੀਂ ਪਾਣੀ ਕਿੱਧਰ ਛੱਡਾਂਗੇ?
ਹੂੰ।
ਇਹ ਸਰਪੰਚ ਵੱਲੇ ਜਾਈਦਾ, ਸਰਪੰਚ ਗੱਲ ਹੀ ਨਹੀਂ ਸਾਡੀ ਸੁਣਦਾ।
ਹੂੰ।
ਜਦੋਂ ਜਾਈਦਾ ਆਖੀਦਾ ਮੈਂ ਕੰਮ ਤੇ ਕੰਮ ਤੇ, ਇਹਦੇ ਤਾਂ ਕੰਮ ਸਾਰੀ ਉਮਰ ਹੀ ਹੋਣੇ ਤੇ ਗਲੀਆਂ ਨਾਲੀਆਂ ਦੇ ਜਿਹੜਾ ਮਗਰੋਂ ਆਇਆ ਪਿਆ ਸਾਰਾ ਕੁਝ ਤੇ ਉਹ ਕਿੰਨੇ ਕਰਾਉਣੀਆਂ?
ਅਹ ਕਿੰਨੀ ਦੇਰ ਤੋਂ ਇਹ ਸਮੱਸਿਆ ਇਹ?
ਇਹ ਡੇਢ ਸਾਲ ਹੀ ਹੋ ਚੱਲਿਆ ਜੀ।
ਕਿੰਨੀ ਦੇਰ ਤੋਂ ਰਹਿ ਰਹੇ ਹੋ ਤੁਸੀਂ ਇੱਥੇ?
ਸਾਨੂੰ ਤਾਂ ਹੋ ਚੱਲੇ ਨੇ, ਸਾਨੂੰ ਦੋ ਹਜ਼ਾਰ ਇੱਕੀ ਦਾ ਹੀ ਰਹਿਣ ਲੱਗੇ ਆ ਇੱਥੇ। ਹਾਂਜੀ, ਉਹ ਘਰ ਤਾਂ ਬਹੁਤ ਹੁਣ ਬਸਤੀ ਬਣ ਗਈ, ਜਦੋਂ ਅਸੀਂ ਆਏ ਤਾਂ ਤਾਂ ਥੋੜੇ ਹੀ ਸੀ, ਹੁਣ ਤਾਂ ਬਸਤੀ ਪੂਰੀ ਬਣ ਗਈ ਆ।
ਕਿੰਨੇ ਕੁ ਘਰ, ਕਿੰਨੇ ਕੁ ਇੱਥੇ? ਹੂੰ।
ਹਾਂਜੀ,
ਅਹ ਇਸ ਸੰਬੰਧ ਚ ਤੁਸੀਂ ਮਿਲੇ ਹੋ ਕਿਸੇ ਨੂੰ?
ਮਿਲੇ ਤਾਂ ਸਿੱਖ ਦੀ ਕੋਠੀ ਵੀ ਗਏ ਅਸੀਂ, ਬੁੜੀਆਂ ਇਕੱਠੀਆਂ ਹੋ ਕੇ ਗਈਆਂ, ਉਹ ਗੱਲ ਸੁਣਦਾ ਧਿਆਨ ਨਾਲ ਸਾਡੀ, ਪਰ ਅੱਗੋਂ ਮੈਂਬਰ ਸਰਪੰਚ ਨਹੀਂ ਸਾਡੀ ਗੱਲ ਸੁਣਦੇ। ਸਰਕਾਰ ਵੱਲੋਂ ਪੈਸਾ ਧੇਲਾ ਬਹੁਤ ਆਇਆ ਪਿਆ ਏ, ਪਰ ਗਾਂਹ ਹੁਣ ਗਲੀਆਂ ਨਾਲੀਆਂ ਦਾ ਮਸਲਾ ਹੱਲ ਨਹੀਂ ਹੁੰਦਾ ਸਾਡਾ, ਲਾਉਣ ਨੂੰ ਜੀ ਨਹੀਂ ਕਰਦਾ ਪਿਆ।
ਮੈਂਬਰ ਕਿੰਨੇ ਨੇ ਇੱਥੇ?
ਮੈਂਬਰ ਤਾਂ ਤਿੰਨ ਨੇ।
ਅੱਛਾ, ਤੁਹਾਡੇ ਇੱਧਰ ਹਲਕੇ ਚ, ਤੁਹਾਡੇ ਏਰੀਏ 'ਚ?
ਹਾਂਜੀ, ਸਾਡੇ ਏਰੀਏ ਚ ਆ ਮੈਂਬਰ ਇੱਕ।
ਅੱਛਾ, ਤੇ ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ ਕੋਈ?
ਹਾਂਜੀ, ਗੱਲਬਾਤ ਹੁੰਦੀ ਗਾਂਹ ਸਰਪੰਚ ਨਹੀਂ ਨਾ ਸੁਣਦਾ, ਸਰਪੰਚ ਸੁਣੇ ਤਾਂ ਫੇਰ ਹੀ ਨਾ। ਮੈਂਬਰ ਕੀ ਕਰੇ ਜੇ ਸਰਪੰਚ ਸੁਣੇ ਅੱਗੋਂ ਗੱਲ ਫੇਰ ਹੀ ਹੈ, ਸਰਪੰਚ ਸਾਈਨ ਕਰੂਗਾ ਫੇਰ ਹੀ ਕੁਛ ਹੋਣਾ ਸਾਰਾ ਕੁਛ।
ਇਹਨੂੰ ਲਓ ਬੋਲਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੇਨਤੀ ਕਰਦੇ ਹਾਂ, ਭੋਲੂ ਵਾਲੇ ਰੋਡ ਦੇ ਅ, ਰਾਜਪਾਲ ਦੀ ਸ਼ੈਲਰ ਵਾਲੀ ਗਲੀ ਦੇ ਵਿੱਚ ਰਹਿਣ ਵਾਲੇ ਹਾਂ ਜੀ। ਸਾਡੀ ਸਰਪੰਚ ਕੋਈ ਗੱਲ ਨਹੀਂ ਸੁਣਦਾ। ਜਦੋਂ ਅਸੀਂ ਜਾਈਦਾ ਗੇੜੇ ਮਾਰਨ, ਉਦੋਂ ਕਹਿ ਦਿੰਦਾ ਅੱਜ ਬਣਾਉਣੇ ਆ ਗਲੀ, ਕੱਲ ਬਣਾਉਣੇ ਆ, ਪਰਸੋਂ ਬਣਾਉਣੇ ਆ ਜੀ। ਕਿੰਨਾ ਚਿਰ ਹੋ ਗਿਆ ਜੀ। ਅੱਜ ਜਦੋਂ ਅ, ਪਹਿਲਾਂ ਮੈਂ ਪੁੱਛਿਆ ਉਹਨੂੰ, ਪਹਿਲਾਂ ਮੈਨੂੰ ਕਹਿੰਦਾ ਸੀ ਅਸੀਂ ਬਸ ਮੈਨੂੰ ਸੀਜ਼ਨ ਲਾ ਲੈਣ ਤੋਂ, ਪੰਦਰਾਂ ਕੁ ਦਿਨ ਬਾਅਦ ਸ਼ੁਰੂ ਕਰਦੇ ਆਪਾਂ ਕੰਮ। ਹੁਣ ਜੀ ਇੱਟਾਂ ਵੀ ਆਈਆਂ ਪਈਆਂ ਨੇ ਤੇ ਹੁਣ ਕੋਈ ਕੰਮ ਸ਼ੁਰੂ ਕਰਨ ਦਾ ਨਾਂ ਨਹੀਂ ਲੈਂਦਾ। ਮੈਂ ਕੱਲ ਐਮਐਲਏ ਦੀ ਕੋਠੀ ਗਿਆ ਸੀ, ਉਹਨਾਂ ਨੇ ਮੇਰੀ ਧਿਆਨ ਨਾਲ ਗੱਲ ਸੁਣੀ ਜੀ। ਉਹਨਾਂ ਨੇ ਗੱਲ ਸੁਣੀ, ਉਹ ਕਹਿੰਦੇ ਦੱਸੋ ਤੁਸੀਂ ਦੁੱਖ ਤਕਲੀਫ। ਉਹਨਾਂ ਨੇ ਮੈਂ ਸਾਰੀ ਜਦੋਂ ਆਪਦੀ ਗੱਲਬਾਤ ਦੱਸੀ ਤੇ ਉਹਨਾਂ ਨੇ ਸਰਪੰਚ ਦਾ ਹੀ ਕਿਹਾ ਵੀ ਸਰਪੰਚ ਨੂੰ ਫੋਨ ਕੀਤਾ ਤੇ ਸਰਪੰਚ ਕਹਿੰਦਾ ਜੀ ਇਹ ਨਰੇਗਾ ਵਾਲੇ ਬਣਾ ਕੇ ਦੇਣਗੇ। ਤੇ ਨਰੇਗਾ ਵਾਲੇ ਹੁਣ ਸਾਰੇ ਪਿੰਡਾਂ 'ਚ ਕੰਮ ਨਰੇਗਾ ਦਾ ਚੱਲੀ ਜਾਂਦਾ। ਸਾਡੀ ਗਲੀ ਦਾ ਕੀ ਪ੍ਰੋਬਲਮ ਨਹੀਂ, ਸਾਡੀ ਕਿਉਂ ਨਹੀਂ ਚੱਲਦਾ ਪਿਆ ਕੰਮ? ਭਗਵੰਤ ਮਾਨ ਨਹੀਂ ਮਾੜਾ ਹੈਗਾ, ਕਰਿੰਦੇ ਮਾੜੇ ਆ ਜੀ। ਐਵੇਂ ਕਹੀਏ ਵੀ ਭਗਵੰਤ ਮਾਨ ਮਾੜਾ, ਜਿਹਨੇ ਜਿਹੜੇ ਭਗਵੰਤ ਮਾਨ ਨੇ ਕੰਮ ਕਰਦੇ ਕੋਈ ਕਰ ਵੀ ਨਹੀਂ ਸਕਦਾ, ਪਰ ਭਗਵੰਤ ਮਾਨ ਨਹੀਂ ਮਾੜਾ ਹੈਗਾ, ਕਰਿੰਦੇ ਮਾੜੇ ਆ ਜਿਹੜੇ। ਹੁਣ ਆਹ ਵੇਖੋ ਸਾਡੀ ਗਲੀ ਦਾ ਕੀ ਹਾਲ, ਅੱਜ ਅਸੀਂ ਕਿੱਥੇ ਜਾਈਏ? ਰਾਤ ਨੂੰ ਭੈਣ ਬੁਰਾ ਹਾਲ ਹੋ ਜਾਂਦਾ ਜਦੋਂ ਲੰਘੀ ਦਾ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ। ਤੇ ਉਦੋਂ ਅਸੀਂ ਅਸੀਂ ਸਾਡੀ ਗਲੀ ਦੀਆਂ ਲਾਈਟਾਂ ਆਈਆਂ ਸੀ, ਲਾਈਟਾਂ ਲਾਈਟਾਂ ਵੀ ਵਾਪਸ ਹੋ ਗਈਆਂ। ਤੇ ਉਹ ਵੀ ਅਸੀਂ ਮੈਂਬਰ ਸਾਹਿਬ ਕੋਲੇ ਗਏ, ਮੈਂਬਰ ਦੀ ਮਿੰਨਤ ਤਰਲਾ ਕੀਤਾ, ਉਹਨੇ ਗਾਂਹ ਜਿਹੜਾ ਮੁੰਡਾ ਬਣਿਆ ਨਵਾਂ, ਉਹਨੇ ਸਾਡੀ ਗਲੀ ਦੇ ਵਿੱਚ ਖੜੇ ਪੈਰ ਲਾਈਟਾਂ ਲਾ ਕੇ ਲਵਾ ਕੇ ਦਿੱਤੀਆਂ ਐਮਐਲਏ ਦੇ ਕਹਿ ਕੇ। ਸਾਡੀ ਖੜੇ ਪੈ ਸਰਬਜੀਤ ਨੇ ਉਹਨੇ ਲਾਈਟਾਂ ਲਵਾ ਕੇ ਦਿੱਤੀਆਂ। ਅਸੀਂ ਇਹਨੂੰ ਲਾਈਟਾਂ ਦੀਆਂ ਵੀ ਮਿੰਨਤਾਂ ਕਰਦੇ ਰਹੇ ਵੀ ਭਰਾਵਾ ਸਾਡੀ ਗਲੀ 'ਚ ਹਨੇਰਾ ਹਨੇਰਾ ਹਨੇਰਾ, ਸਾਡੀ ਗਲੀ 'ਚ ਲਾਈਟਾਂ ਦੀ ਵੀ ਨਹੀਂ ਗੱਲ ਸੁਣੀ ਗਈ। ਦੱਸੋ ਜੀ ਅਸੀਂ ਹੁਣ ਕੀ ਕਰੀਏ, ਕਿੱਧਰ ਜਾਈਏ? ਜੇ ਸਾਡੀ ਗਲੀ ਨਹੀਂ ਮਨਜ਼ੂਰ ਹੋਈ ਹਾਈ ਤੇ ਸਾਨੂੰ ਕਹਿ ਦੇਵੇ ਭਾਈ ਤੁਹਾਡੀ ਗਲੀ ਨਹੀਂ ਮਨਜ਼ੂਰ ਹੈਗੀ, ਮੈਂ ਨਹੀਂ ਬਣਾਉਣੀ, ਫਿਰ ਅਸੀਂ ਕਹਿ ਦਿੰਦੇ ਹਾਂ ਵੀ ਚਲੋ ਠੀਕ ਹੈ, ਜਿੱਥੇ ਲੋਕੀ ਤੁਰੇ ਫਿਰਦੇ ਅਸੀਂ ਵੀ ਤੁਰੇ ਫਿਰਾਂਗੇ ਜੀ।
ਅਹ ਕੌਣ ਹੈ ਸਰਪੰਚ, ਕੌਣ ਹੈ ਤੁਹਾਡਾ?
ਸਰਪੰਚ ਬਿੱਟੂ ਹੈ ਜੀ, ਬਿੱਟੂ ਸਰਪੰਚ। ਕੋਈ ਮੈਂਬਰ ਵੀ ਮੈਂਬਰ ਵੀ ਵਿੱਚ ਹੀ ਹੈ ਜੀ, ਮੈਂਬਰ ਵੀ ਰਲੇ ਹੋਏ ਨਾਲ ਹੀ।
ਕਿੰਨੀਆਂ ਚਿ- ਕਿੰਨੇ ਚਿਰ ਤੋਂ ਗਲੀਆਂ ਦਾ ਇਦਾਂ ਹਾਲ?
ਇਹ ਗਲੀਆਂ ਦਾ ਤਾਂ ਰੌਲਾ ਚੱਲੀ ਜਾਂਦੇ ਨੂੰ ਸਾਲ ਡੇਢ ਸਾਲ ਹੀ ਹੋ ਚੱਲਿਆ ਜੀ। ਹਾਂ, ਸਾਲ ਡੇਢ ਸਾਲ ਹੀ ਹੋ ਗਿਆ, ਕੋਈ ਗੱਲ ਨਹੀਂ ਸੁਣਦੇ ਵਿੱਚੇ ਮੈਂਬਰ ਹੀ।
ਐਮਐਲਏ ਸਾਹਿਬ ਨੂੰ ਮਿਲਿਓ ਸੀ ਇਸ
ਐਮਐਲਏ ਸਾਹਿਬ ਜੀ ਬਹੁਤ ਧਿਆਨ ਨਾਲ ਗੱਲ ਸੁਣਦਾ, ਐਮਐਲਏ ਨਹੀਂ ਮਾੜਾ ਹੈਗਾ। ਅਸੀਂ ਕਹੀਏ ਵੀ ਐਮਐਲਏ ਮਾੜਾ, ਵੀ ਐਮਐਲਏ ਵੀ ਨਹੀਂ ਗੱਲ ਸੁਣ, ਐਮਐਲਏ ਗੱਲ ਸੁਣਦਾ ਹੈ, ਉਹ ਗੱਲ ਸੁਣਦਾ ਹੈ। ਪਰ ਜਦੋਂ ਹੁਣ ਐਮਏ ਕੋਲੇ ਜਾਣ ਦਾ ਐਮਐਲਏ ਇਹੋ ਹੀ ਕਹਿੰਦਾ ਵੀ ਭਾਈ ਤੁਸੀਂ ਸਰਪੰਚ ਨੂੰ ਮਿਲੋ। ਦੱਸੋ ਅਸੀਂ ਹੁਣ ਕਿੱਧਰ ਨੂੰ ਜਾਈਏ? ਤੇ ਸਰਪੰਚ ਸਰਪੰਚ ਨੂੰ ਮਿਲਣ ਦਾ ਤਾਂ ਤਾਂ ਹੀ ਫਾਇਦਾ ਨਹੀਂ ਸਰਪੰਚ ਬਣਾਊਗਾ। ਸਰਪੰਚ ਅੱਗੋਂ ਕਹਿ ਦਿੰਦਾ ਬਸ ਪੰਦਰਾਂ ਦਿਨ ਠਹਿਰ ਜਾਓ, ਪੰਦਰਾਂ ਦਿਨ ਠਹਿਰ ਜਾਓ, ਪੰਦਰਾਂ ਦਿਨ ਠਹਿਰ ਜਾਓ। ਅੱਗੇ ਕਿਹਾ ਜੀ, ਅੱਗੇ ਉਹ ਸੀਜ਼ਨ ਲਾਈ ਜਾਂਦਾ, ਚਲੋ ਮੰਨ ਲਿਆ ਵੀ ਸੀਜ਼ਨ ਲਾਈ ਜਾਂਦਾ, ਆਪਦਾ ਜਵਾਕ ਪਾਲਦਾ, ਕੋਈ ਮਾੜੀ ਗੱਲ ਨਹੀਂ ਗੀ। ਪਰ ਹੁਣ ਤਾਂ ਫਿਰ ਸੀਜ਼ਨ ਆ ਗਿਆ ਜੀ, ਹੁਣ ਤਾਂ ਫਿਰ ਸੀਜ਼ਨ ਆ ਗਿਆ, ਫਿਰ ਉਹਨੇ ਸੀਜ਼ਨ 'ਚ ਵੜ ਜਾਣੇ ਤੇ ਅੱਗੋਂ ਸਰਕਾਰ ਬਦਲਣ 'ਚ ਟਾਈਮ ਕਿਹੜਾ ਰਹਿ ਗਿਆ ਜੀ? ਕੋਈ ਟਾਈਮ ਨਹੀਂ ਨਾ ਰਹਿ ਗਿਆ। ਗਾਂਹ ਵੀ ਲੋੜ ਵੋਟਾਂ ਦੀ, ਉਹ ਤਾਂ ਜੀ ਵੋਟਾਂ ਖਰਾਬ ਕਰਦਾ ਮਹੱਲੇ ਦੀਆਂ ਜੀ।
ਕਿੰਨੀਆਂ ਗਲੀਆਂ ਕਿੰਨੀਆਂ
ਗਲੀਆਂ ਜੀ ਆਪਾਂ ਨੂੰ ਤਾਂ ਪਤਾ ਨਹੀਂ, ਮਹੱਲੇ ਦੀਆਂ ਸਾਰੀਆਂ ਗਲੀਆਂ ਬਣਨ ਵਾਲੀਆਂ, ਮਹੱਲੇ ਦੀਆਂ ਸਾਰੀਆਂ ਗਲੀਆਂ ਬਣਨ ਵਾਲੀ, ਇਹ ਨਹੀਂ ਕਿ ਇਕੱਲੀ ਸਾਡੇ ਮਹੱਲੇ। ਅਸੀਂ ਇਹਨੇ ਕੰਮ ਤਾਂ ਸ਼ੁਰੂ ਕਰੇ, ਕਿਸੇ ਗਲੀ ਦਾ ਸ਼ੁਰੂ ਕਰੇ। ਜ਼ਰੂਰੀ ਕਿ ਲੰਘਣਾ ਤਾਂ ਉੱਥੋਂ ਸਾਰਿਆਂ ਨੇ, ਮੈਂ ਇਕੱਲੇ ਨੇ ਤਾਂ ਨਹੀਂ ਲੰਘਣਾ। ਜੇ ਮੈਂ ਇਕੱਲੇ ਨੇ ਲੰਘਣਾ ਤਾਂ ਦੱਸ ਦੇਵੇ, ਉੱਥੇ ਤਾਂ ਸਾਰਿਆਂ ਨੇ ਲੰਘਣਾ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਵੀ ਬਸ ਸਾਡਾ ਇੱਟਾਂ ਆਈਆਂ ਪਈਆਂ ਨੇ ਨਾਲੇ ਦੀਆਂ, ਕੋਈ ਕੰਮ ਤਾਂ ਸਾਨੂੰ ਸ਼ੁਰੂ ਕਰਕੇ ਵਿਖਾਵੇ।
ਇਹ ਜੀ ਪੱਤਰਕਾਰ ਆ, ਇਹ ਗਲੀਆਂ ਬਣਨ, ਪਾਣੀ ਪਾਣੀ ਦਾ ਖਾਸ ਹੋਵੇ, ਪਾਣੀ ਹੈ ਹੀ ਨਹੀਂਗਾ, ਪਾਣੀ ਨਿਕਲਦਾ ਨਹੀਂ ਕਿਸੇ
ਇਹ ਗਲੀਆਂ ਬਣਨ, ਗਰੀਬ ਬੰਦੇ ਨੂੰ ਸੁੱਖ ਹੋਵੇ, ਅਗਰ ਨਾ ਨੰਬਰ ਟੱਪਣ। ਆ ਬੁਰਾ ਹਾਲ, ਪਾਣੀ ਨਿਕਲਣ ਦਾ ਕੋਈ ਪਾਣੀ ਦਾ ਵਿਕਾਸ ਨਹੀਂ। ਲੋਕਾਂ ਦੇ ਪਲਾਟਾਂ 'ਚ ਪਾਣੀ ਡੋਲੀ ਦਾ, ਉਹ ਸਾਡੇ ਨਾਲ ਅਗਲੇ ਲੜਦੇ ਆ ਜੀ।
ਸਾਰੇ ਗੱਲ।
ਕੀ ਕਰੀਏ?
ਉਹ ਵਾਲੇ ਗਏ ਤੇ ਉਦਣ ਅਸੀਂ ਪਾਣੀ
ਜਿੱਦਣ ਉਹ ਵਾਲੇ ਗਏ, ਅਸੀਂ ਕਿੱਥੇ ਜਾਵਾਂਗੇ?
ਅਹ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੇਵਕ ਸਿੰਘ ਆ, ਮੈਂ ਪੰਚਾਇਤ ਮੈਂਬਰ ਆ ਜੀ।
ਅਹ ਲੋਕ ਅੱਜ ਤੁਹਾਡੇ ਏਰੀਏ ਦੇ ਇਕੱਠੇ ਹੋਏ ਆ ਵੀ ਗਲੀਆਂ ਨਾਲੀਆਂ ਨੂੰ ਲੈ ਕੇ, ਵੀ ਗਲੀਆਂ ਦੀ ਸਮੱਸਿਆ ਜਿਹੜੀ ਕਾਫੀ ਸਮੇਂ ਤੋਂ ਆ ਰਹੀ ਹੈ, ਤੇ ਕੀ ਕਾਰਨ ਹੈ ਵੀ ਕਿਉਂ ਨਹੀਂ ਬਣ ਰਹੀਆਂ ਗਲੀਆਂ?
ਗਲੀਆਂ ਨਾਲੀਆਂ ਦਾ ਐ ਆ ਜੀ, ਇਹ ਮਹੱਲਾ ਬਹੁਤ ਚਿਰ ਤੋਂ ਗਲੀਆਂ ਨਾਲੀਆਂ ਬਾਰੇ ਰੋਂਦਾ ਪਿਆ। ਜਦੋਂ ਵੇਖੀਏ ਆਪਣਾ ਇੱਧਰ ਪੱਥਰ ਸਟਾਇਆ ਹੋਇਆ, ਸਰਪੰਚ ਸਾਹਿਬ ਦੇ ਵੀ ਧਿਆਨ ਚ ਆ, ਐਮਐਲਏ ਸਾਹਿਬ ਦੇ ਵੀ ਧਿਆਨ ਚ ਆ, ਐਮਐਲਏ ਸਾਹਿਬ ਸੁਣਦੇ ਸਾਡੀ ਗੱਲ ਤੇ ਸਰਕਾਰ ਨਹੀਂ ਮਾੜੀ। ਸਾਡੇ ਇੱਥੋਂ ਦੇ ਜਿਹੜੇ ਲੋਕ ਆ ਉਹ ਇਹ ਚਾਹੁੰਦੇ ਵੀ ਸਾਡੀਆਂ ਗਲੀਆਂ ਨਾਲੀਆਂ ਬਣ ਜਾਣ, ਇੰਨੇ 'ਚ ਹੀ ਖੁਸ਼ ਆ। ਕਿਉਂ ਆਪਾਂ ਹੁਣ ਬਲਾਕ ਸੰਬੰਧੀ ਦੇ ਵੋਟਾਂ ਹੋਈਆਂ, ਉਹਦੇ ਵਿੱਚ ਸਰਦਾਰ ਸਰਬਜੀਤ ਸਿੰਘ ਉਹ ਵੀ ਜਿੱਤੇ, ਉਹ ਵੀ ਕਹਿ ਕੇ ਗਏ ਇੱਥੇ ਵੀ ਗਲੀਆਂ ਨਾਲੀਆਂ ਹੀ ਬਣਾਵਾਂਗੇ। ਕੋਈ ਉਸ ਤੋਂ ਬਾਅਦ ਕੋਈ ਵੀ ਨਹੀਂ ਇੱਥੇ ਆਇਆ ਨਾ। ਸਾਡੇ ਹੁਣ ਸਮੱਸਿਆ ਇਹੀ ਆ ਵੀ ਸਾਡੀਆਂ ਗਲੀਆਂ ਨਾਲੀਆਂ ਬਣਾ ਦੇਣ, ਹੋਰ ਕੋਈ ਨਹੀਂ। ਜੇ ਅਸੀਂ ਜਾਂਦੇ ਆ ਐਮਐਲਏ ਸਾਹਿਬ ਦੇ ਕੋਲ, ਉਹ ਸਾਨੂੰ ਕਹਿ ਦਿੰਦੇ ਅੱਗੋਂ ਵੀ ਹਾਂ ਬਣਾ ਦਾਂਗੇ, ਤੇ ਜਦੋਂ ਅੱਗੇ ਇਹਨੂੰ ਫੰਡ ਨਹੀਂ ਮਿਲਦਾ ਸਾਡੇ ਸਰਪੰਚ ਨੂੰ, ਇਹ ਕਹਿੰਦਾ ਮੈਂ ਕੀ ਕਰਾਂ ਹੁਣ, ਮੇਰੇ ਆ ਨਰੇਗਾ ਦੇ ਇਧਰੋਂ ਆਪਣਾ ਆਬਜੈਕਸ਼ਨ ਲੱਗ ਗਈ, ਇਧਰੋਂ ਲੱਗ ਗਈ, ਕੋਈ ਉਸ ਤੋਂ ਬਾਅਦ ਸੁਣਵਾਈ ਨਹੀਂ ਸਾਡੀ ਹੋ ਰਹੀ ਇਸ ਚੱਕਰ ਦੇ ਵਿੱਚ। ਮੈਂ ਬਹੁਤ ਜ਼ੋਰ ਲਾਇਆ ਮਹੱਲੇ ਦੇ ਵਿੱਚ, ਜਦੋਂ ਜਾਨਾ ਮਹੱਲੇ ਦੇ ਤੌਰ ਤੇ ਮੈਂ ਲੜਦਾ ਵੀ ਆ ਵੀ ਮਹੱਲਾ ਆਪਾਂ ਸੁਧਾਰ ਲਈਏ। ਛੋਟਾ ਜਿਹਾ ਮਹੱਲਾ ਇਹ, ਕੋਈ ਨਹੀਂ ਇਹਦੀ ਇੰਨੀ ਵੱਡੀ ਲੰਮੀ ਚੌੜੀ ਕੋਈ ਨਹੀਂ ਹੈਗੀ, ਤਿੰਨ ਚਾਰ ਗਲੀਆਂ ਵੀ ਬਣ ਜਾਣ ਆਪਣੀਆਂ ਤੇ ਉਸ ਤੋਂ ਬਾਅਦ ਵਧੀਆ ਹੋ ਜਾਊਗਾ ਜੀ।
ਕੌਣ ਸਰਪੰਚ ਕੌਣ ਹੈ?
ਇਹ ਬਿੱਟੂ ਮਿਆਣਾ ਜੀ ਸਰਪੰਚ ਆ ਸਾਡੇ ਇੱਥੋਂ ਦੇ, ਮੈਂ ਪੰਚਾਇਤ ਮੈਂਬਰ ਹਾਂ ਜੀ।
ਕਿੰਨੇ ਮੈਂਬਰ ਹੋ ਤੁਸੀਂ?
ਅਸੀਂ ਨੌ ਕੁੱਲ ਮੈਂਬਰ ਆ, ਛੇ ਅਕਾਲੀ ਦਲ ਦੇ, ਤਿੰਨ ਆਮ ਆਦਮੀ ਪਾਰਟੀ ਦੇ ਜੀ।
ਤੇ ਐਮਐਲਏ ਸਾਹਿਬ ਨੂੰ ਮਿਲੇ ਹੋ ਤੁਸੀਂ ਇਸ ਸੰਬੰਧ ਦੇ ਵਿੱਚ?
ਐਮਐਲਏ ਸਾਹਿਬ ਨੂੰ ਬਹੁਤ ਵਾਰੀ ਮਿਲਿਆ, ਉਹ ਮੇਰੀ ਧਿਆਨ ਨਾਲ ਗੱਲ ਸੁਣਦੇ, ਕਿਤੇ ਮੈਨੂੰ ਉਹਨਾਂ ਨੇ ਖਾਲੀ ਨਹੀਂ ਮੋੜਿਆ। ਅੱਗੋਂ ਸਰਪੰਚ ਸਾਹਿਬ ਦੇ ਹੱਥ ਵੱਸ ਸਾਰਾ ਕੁਝ ਹੈਗਾ, ਉਹ ਕਹਿੰਦੇ ਵੀ ਸਰਪੰਚ ਕਰੂਗਾ ਤੇ ਉਹਨੂੰ ਬੁਲਾ ਕੇ ਲਿਆਓ।
ਅਹ ਕੀ ਕਾਰਨ ਮੰਨਦੇ ਹੋ ਕਿ ਫੰਡ ਨਹੀਂ ਹੈ ਜਾਂ ਜਾਣਬੁੱਝ ਕੇ ਨਹੀਂ ਗਲੀਆਂ ਬਣਾਈਆਂ ਜਾ ਰਹੀਆਂ?
ਫੰਡ ਵੀ ਸਾਰਾ ਕੁਝ ਹੈਗਾ ਜੀ, ਉਹ ਇੱਕ ਤਾਂ ਰੁਝੇਵੇਂ ਕਰਕੇ ਥੋੜਾ ਜਿਹਾ ਲਾ ਲਓ, ਆਪਦੇ ਰੁਝੇਵੇਂ ਵੀ ਆ ਉਹਨਾਂ ਦੇ, ਉਹ ਕੰਮ ਕਰਦੇ ਰਹਿੰਦੇ ਆ, ਜਾਂ ਕੁਝ ਵੀ ਲਾ ਲਓ ਇਹਨਾਂ ਦੇ ਵਿੱਚ, ਜਿਵੇਂ ਆਪ ਕੰਮ ਤੇ ਚਲੇ ਜਾਂਦੇ, ਉਸ ਤੋਂ ਬਾਅਦ ਸਮੱਸਿਆ ਇਹ ਆਉਂਦੀ ਲੋਕੀ ਮੇਰੇ ਘਰੇ ਆ ਜਾਂਦੇ, ਲੋਕੀ ਕਹਿ ਦਿੰਦੇ ਵੀ ਤੂੰ ਨਹੀਂ ਬਣਾਉਂਦਾ ਗਲੀਆਂ ਨਾਲੀਆਂ, ਉਹ ਮੇਰਾ ਨਾਮ ਲੈ ਦਿੰਦੇ। ਮੈਨੂੰ ਅੱਗੋਂ ਰਾਹ ਨਹੀਂ ਦਿਖਦਾ ਕੋਈ ਵੀ, ਵੀ ਮੈਂ ਕਿਵੇਂ ਸ਼ੁਰੂ ਕਰਾਂ, ਵੀ ਇਹ ਤਾਂ ਸਰਪੰਚ ਦੇ ਕੋਲ ਆ, ਮੈਂ ਤਾਂ ਸਾਈਨ ਕਰਨ ਵਾਲਾ ਇੱਕ, ਮੈਂ ਸਾਈਨ ਕਰ ਦਿੰਦਾ ਜੀ ਠੀਕ ਆ, ਉਸ ਤੋਂ ਬਾਅਦ ਮੇਰੀ ਕੋਈ ਸੁਣਵਾਈ ਨਹੀਂ ਹੁੰਦੀ। ਜੇ ਮੈਂ ਉੱਥੇ ਕਹਿ ਦਿੰਦਾ ਕਿਸੇ ਨੂੰ ਤੇ ਉਹ ਕਹਿ ਦਿੰਦੇ ਕੋਈ ਨਹੀਂ ਜੀ ਬਣਾ ਦਾਂਗੇ, ਕਰ ਦਾਂਗੇ, ਸਰਪੰਚ ਸਾਹਿਬ ਵੀ ਕਹਿ ਦਿੰਦੇ ਅੱਗੋਂ।
ਕਿੰਨੀ ਵੋਟ ਹੋਊਗੀ ਟੋਟਲ ਇੱਥੇ?
ਟੋਟਲ ਸਾਡੇ ਇੱਥੇ ਪੱਚੀ ਸੌ ਵੋਟ ਹੈਗੀ ਆ ਜੀ, ਜਿਹੜੀ ਪੋਲਿੰਗ ਉਹਦੇ ਵਿੱਚ ਪੰਦਰਾਂ ਸੋਲਾਂ ਸੌ ਪੋਲਿੰਗ ਹੁੰਦੀ ਆ।
ਤੇ ਕਿੰਨੀ ਦੇਰ ਤੋਂ ਸਮੱਸਿਆ ਜਿਹੜੀ ਹੈ ਗਲੀਆਂ ਨਾਲੀਆਂ ਦੀ?
ਇਹ ਸਮੱਸਿਆ ਬਹੁਤ ਚਿਰ ਤੋਂ ਪਹਿਲਾਂ ਕਾਂਗਰਸ ਵੇਲੇ, ਅਕਾਲੀਆਂ ਵੇਲੇ ਵੀ ਇਹੀ ਸਮੱਸਿਆ ਆਉਂਦੀ ਹੈ। ਉਹ ਅੱਗੋਂ ਕਹਿ ਦਿੰਦੇ, ਜੇ ਅਕਾਲੀਆਂ ਦਾ ਨਾਮ ਲਈਏ, ਉਹ ਅੱਗੋਂ ਕਹਿ ਦਿੰਦੇ ਸਾਡੀ ਸਰਕਾਰ ਆਉਣ। ਮਹੱਲੇ ਦੇ ਤੌਰ ਤੇ ਕੋਈ ਵੀ ਨਹੀਂ ਅੱਗੇ ਆਉਂਦਾ ਸਾਡੇ ਨਾਲ ਜੀ। ਜੇ ਕਹਿ ਮੰਗ ਇਹੀ ਕਰਦੇ ਹਾਂ, ਸਾਡਾ ਮਹੱਲਾ ਵਧੀਆ ਬਣਾ ਦਿਓ, ਹੋਰ ਕੋਈ ਮੰਗ ਨਹੀਂ ਸਾਡੀ ਹੈਗੀ।
ਕੀ ਮੰਗ ਕਰਦੇ ਹੋ?